ਕੀ ਤੁਣਕਾ ਪਿਆਰ ਦਾ ਮਾਰਿਆ, ਪੂਰਨ ਮਸਤ ਮਲੰਗ ਹੋ ਗਿਆ। ਰਾਜਾ ਸਾਹਿਬ ਦੀ ਯਾਦ ਉਹਨੂੰ ਹੁਣ ਰਹਿ ਰਹਿ ਆਉਂਦੀ ਏ। ਨਾ ਅੱਕੇ ਨਾ ਥੱਕੇ ਨਾ ਬੁੱਲਾਂ ਤੇ ਨੱਚਦਾ ਏ, ਬਸ ਮਿਲੇ ਪ੍ਰੀਤਮ ਪਿਆਰਾ ਐਸੀ ਤਾਂਘ ਸਤਾਉਂਦੀ ਏ। ਖੜਾਇਆ ਬਿਠਾਇਆ ਜਿੱਥੇ ਬਣ ਜੀ ਹਜੂਰ ਗਿਆ, ਉਹਦੀ ਜੀ ਹਜੂਰੀ ਸੰਤਾਂ ਦੇ ਮਨ ਨੂੰ ਭਾਉਂਦੀ ਏ। ਜਿੰਦ ਸਬਾੜਿਆ ਖੱਟ ਗਿਆ, ਜੋ ਖੱਟਣਾ ਹੀ ਬਹੁਤ ਔਖਾ, ਬਖਸ਼ਿਸ਼ ਰਾਜਾ ਸਾਹਿਬ ਦੀ ਮਾਰਗ ਚਿੰਨ ਦਰਸਾਉਂਦੀ ਏ। ਹੁਣ ਮਹੰਤ ਜੀ ਨੇ ਨਿਤ ਦਰਸ਼ਨਾਂ ਨੂੰ ਜਾਣਾ ਸ਼ੁਰੂ ਕਰ ਦਿੱਤਾ। ਹਰ ਵਾਰ ਪਿਆਸ ਬੁਝਣ ਦੀ ਬਜਾਏ ਵੱਧ ਰਹੀ ਸੀ ਤੇ ਉਧਰ ਹੱਥ ਦਾ ਕੰਮ, ਖੇਤੀਬਾੜੀ ਦਾ ਕੰਮ ਪਤਾ ਹੀ ਨਹੀਂ ਲੱਗਦਾ ਸੀ ਕਦੋਂ ਮੁੱਕ ਜਾਂਦਾ, ਪਤਾ ਹੀ ਨਹੀਂ ਕਿੱਧਰੋਂ ਦੂਣਾ ਬਲ ਉਹਨਾਂ ਦੇ ਹੱਥਾਂ ਦੇ ਵਿੱਚ ਆ ਗਿਆ ਸੀ ਤੇ ਫਸਲ ਵੀ ਦੁੱਗਣੀ ਚੌਗਣੀ ਵੱਧ ਫੁੱਲ ਰਹੀ ਸੀ। ਬਹੁਤ ਜ਼ਿਆਦਾ ਪੈਦਾਵਾਰ ਹੋਈ, ਰਾਜਾ ਸਾਹਿਬ ਦੀ ਨਜ਼ਰ ਹੋਈ। ਮਹੰਤ ਜੀ ਨੇ ਉਹਨਾਂ ਦਿਨਾਂ ਵਿੱਚ ਪੰਜ ਸੌ ਰੁਪਏ ਵੱਟ ਲਏ। ਜਦੋਂ ਇੰਨੇ ਪੈਸੇ ਦੇਖਣੇ ਵੀ ਇੱਕ ਸੁਪਨਾ ਹੁੰਦਾ ਸੀ। ਸਭ ਹੈਰਾਨ ਸਨ, ਪਰ ਮਹੰਤ ਜੀ ਜਾਣਦੇ ਸਨ ਕਿ ਇਹਦਾ ਕਾਰਨ ਕੀ ਆ। ਉਹਨਾਂ ਨੂੰ ਪਤਾ ਸੀ ਕਿ ਰਾਜਾ ਸਾਹਿਬ ਦੀ ਨਜ਼ਰ ਸਬੱਲੀ ਜਿਸ ਤੇ ਪੈ ਜਾਂਦੀ, ਮਿੱਟੀ ਨੂੰ ਭਾਗ ਲਗਾਉਂਦੀ, ਖਰਾ ਸੋਨਾ ਬਣਾ ਦਿੰਦੀ। ਲੂਲੇ ਲੰਗੜੇ ਗੂੰਗੇ ਬੋਲੇ ਸਦਕੇ ਮਿਹਰ ਉਹਦੀ, ਬਿਨ ਸਹਾਰੇ ਜੱਗ ਜਸ ਗਾਉਂਦਾ ਪਹਾੜ ਚੜਾ ਦਿੰਦੀ। ਹਉਮੈ ਭਰਿਆ ਮਾਇਆ ਧਾਰੀ ਭਾਵੇਂ ਕੋਈ ਰਾਜਾ ਹੈ, ਉੱਡਣ ਜੋਗਾ ਨਾ ਛੱਡਦੀ, ਐਸੇ ਚਣੇ ਚਬਾ ਦਿੰਦੀ। ਜਿੰਦ ਸਵਾੜਿਆ ਰਹਿਮਤ ਦੀ ਇੱਕ ਕਣੀ ਵੀ ਜੇ ਡਿੱਗ ਜੇ, ਰਾਜਾ ਸਾਹਿਬ ਦੀ ਤੱਕਣੀ ਬੇੜਾ ਪਾਰ ਲੰਘਾ ਦਿੰਦੀ। ਮਹੰਤ ਜੀ ਰਾਜਾ ਜੀ ਦੇ ਕੋਲੇ ਆ ਗਏ, ਕਹਿਣ ਲੱਗੇ, ਪਾਤਸ਼ਾਹ ਮੈਨੂੰ ਪਰਖਾਂ ਵਿੱਚ ਨਾ ਪਾਓ, ਮੈਨੂੰ ਬਸ ਗੁਜ਼ਾਰੇ ਜੋਗੀ ਹੀ ਮਾਇਆ ਚਾਹੀਦੀ ਆ, ਕਿਉਂਕਿ ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾਂ ਜਗ ਖਾਇਆ, ਮਨਮੁਖ ਖਾਦੇ ਗੁਰਮੁਖੀ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਕਿਉਂਕਿ ਜ਼ਿਮੀਂਦਾਰ ਦੀ ਜੇਬ ਦੇ ਵਿੱਚ ਇੰਨੇ ਪੈਸੇ ਆ ਜਾਣ, ਉਹ ਸਿਰ ਪਾੜਦੇ ਫਿਰਦੇ ਆ, ਸਾਰੀ ਮਾਇਆ ਕਚਹਿਰੀਆਂ ਥਾਣਿਆਂ ਵਿੱਚ ਲੱਗਦੀ ਆ। ਕਹਿਣ ਲੱਗਾ ਜੀ ਮੈਨੂੰ ਤਾਂ ਬਸ ਤੁਹਾਡੇ ਦਰਸ਼ਨਾਂ ਦੀ ਲੋੜ ਆ। ਜਿਵੇਂ ਰਾਜਾ ਸਾਹਿਬ ਦੇ ਚਰਨ ਫੜ ਕੇ ਮਹੰਤ ਪੂਰਨ ਦਾਸ ਜੀ ਬੇਨਤੀਆਂ ਕਰਦੇ ਆ, ਉਹਨਾਂ ਲਾਈਨਾਂ ਨੂੰ ਲਾਂਡਰਾਂ ਵਾਲਾ ਢਾਡੀ ਜਥਾ ਕੁਝ ਇਉਂ ਕਹਿ ਰਿਹਾ ਜੀ।
ਮੇਰੀ ਪਰਖ ਨਾਲੋਂ ਮੇਰੇ ਦਾਤਿਆ, ਮੈਨੂੰ ਬਸ ਲੋੜ ਤੁਹਾਡੇ ਪਿਆਰ ਦੀ। ਮੇਰੀ ਪਰਖ ਨਾਲੋਂ ਮੇਰੇ ਦਾਤਿਆ, ਮੈਨੂੰ ਬਸ ਲੋੜ ਤੁਹਾਡੇ ਪਿਆਰ ਦੀ। ਤੁਹਾਡੇ ਚਰਨਾਂ ਦੀ ਧੂੜ ਰਹਾਂ ਬਣ ਕੇ, ਚਰਨਾਂ ਦੀ ਧੂੜ ਰਹਾ ਬਣ ਕੇ, ਮੇਰੀ ਜਿੰਦ ਮੂਹਰੇ ਅਰਜ਼ਾਂ ਗੁਜ਼ਾਰਦੀ। ਮੇਰੀ ਪਰਖ ਨਾ ਲੋ ਮੇਰੇ ਦਾਤਿਆ, ਮੈਨੂੰ ਬਸ ਲੋੜ ਤੁਹਾਡੇ ਪਿਆਰ ਦੀ। ਮੇਰੀ ਪਰਖ ਨਾ ਲੋ ਮੇਰੇ ਦਾਤਿਆ, ਮੈਨੂੰ ਬਸ ਲੋੜ ਤੁਹਾਡੇ ਪਿਆਰ ਦੀ। ਪਹਿਲੀ ਤੱਕਣੀ ਚ ਕੀ ਏ ਜਾਦੂ ਕਰਿਆ, ਪਿਆਰ ਨਾਲ ਦਿਲ ਨੱਕੋ ਨੱਕ ਭਰਿਆ, ਪਿਆਰ ਨਾਲ ਨੱਕੋ ਨੱਕ ਭਰਿਆ।
ਪਹਿਲੀ ਤੱਕਣੀ ਚ ਕੀ ਏ ਜਾਦੂ ਕਰਿਆ, ਪਿਆਰ ਨਾਲ ਦਿਲ ਨੱਕੋ ਨੱਕ ਭਰਿਆ, ਪਿਆਰ ਨਾਲ ਨੱਕੋ ਨੱਕ ਭਰਿਆ।
ਮੇਰੀ ਭਟਕਣਾ ਮੇਥੋਂ ਦੂਰ ਕਰ ਦੋ, ਜਿਹੜੀ ਥੋੜਾ ਥੋੜਾ ਕਰ ਮੈਨੂੰ ਮਾਰਦੀ। ਮੇਰੀ ਪਰਖ ਨਾ ਲੋ ਮੇਰੇ ਦਾਤਿਆ, ਮੈਨੂੰ ਬਸ ਲੋੜ ਤੁਹਾਡੇ ਪਿਆਰ ਦੀ। ਮੇਰੀ ਪਰਖ ਨਾ ਲੋ ਮੇਰੇ ਦਾਤਿਆ, ਮੈਨੂੰ ਬਸ ਲੋੜ ਤੁਹਾਡੇ ਪਿਆਰ ਦੀ। ਤੇਰੀ ਰਹਿਮਤਾਂ ਦੇ ਬੜੇ ਸੋਹਣੇ ਚਰਚੇ, ਅਨਪੜ੍ਹ ਨੂੰ ਨਾ ਪਾਓ ਵੱਡੇ ਪਰਚੇ, ਪਾਓ ਨਾ ਜੀ ਸਾਨੂੰ ਵੱਡੇ ਪਰਚੇ।
ਤੇਰੀ ਰਹਿਮਤਾਂ ਦੇ ਬੜੇ ਸੋਹਣੇ ਚਰਚੇ, ਅਨਪੜ੍ਹ ਨੂੰ ਨਾ ਪਾਓ ਵੱਡੇ ਪਰਚੇ, ਪਾਓ ਨਾ ਜੀ ਸਾਨੂੰ ਵੱਡੇ ਪਰਚੇ।
ਮੇਰੇ ਦਿਲ ਦਾ ਹਨੇਰਾ ਦੂਰ ਹੋ ਗਿਆ, ਕਿਰਨ ਪਹਿਲੀ ਪਈ ਨੂਰੀਏ ਫੁਆਰ ਦੀ। ਮੇਰੀ ਪਰਖ ਨਾ ਲੋ ਮੇਰੇ ਦਾਤਿਆ, ਮੈਨੂੰ ਬਸ ਲੋੜ ਤੁਹਾਡੇ ਪਿਆਰ ਦੀ। ਮੇਰੀ ਪਰਖ ਨਾ ਲੋ ਮੇਰੇ ਦਾਤਿਆ, ਮੈਨੂੰ ਬਸ ਲੋੜ ਤੁਹਾਡੇ ਪਿਆਰ ਦੀ। ਦਾਤਾ ਪੰਜ ਚੋਰ ਮੇਰੇ ਵਿੱਚੋਂ ਮਾਰ ਦੋ, ਨਾਲ ਰਹਿਮਤਾਂ ਦੇ ਦੁਨੀ ਨੂੰ ਸਵਾਰ ਦੋ, ਨਾਲ ਰਹਿਮਤਾਂ ਦੇ ਦੁਨੀ ਨੂੰ ਸਵਾਰ ਦੋ।
ਦਾਤਾ ਪੰਜ ਚੋਰ ਮੇਰੇ ਵਿੱਚੋਂ ਮਾਰ ਦੋ, ਨਾਲ ਰਹਿਮਤਾਂ ਦੇ ਦੁਨੀ ਨੂੰ ਸਵਾਰ ਦੋ, ਨਾਲ ਰਹਿਮਤਾਂ ਦੇ ਦੁਨੀ ਨੂੰ ਸਵਾਰ ਦੋ।
ਇੱਛਾ ਹੋਰ ਨਾ ਕੋਈ ਜਿੰਦ ਸਵਾੜੇ ਦੀ, ਖੁਸ਼ੀ ਲੁੱਟਣੀ ਅਮੁੱਲੜੇ ਮੈਂ ਯਾਰ ਦੀ। ਮੇਰੀ ਪਰਖ ਨਾ ਲੋ ਮੇਰੇ ਦਾਤਿਆ, ਮੈਨੂੰ ਬਸ ਲੋੜ ਤੁਹਾਡੇ ਪਿਆਰ ਦੀ। ਮੇਰੀ ਪਰਖ ਨਾ ਲਓ ਮੇਰੇ ਦਾਤਿਆ, ਮੈਨੂੰ ਬਸ ਲੋੜ ਤੁਹਾਡੇ ਪਿਆਰ ਦੀ। ਮੇਰੀ ਪਰਖ ਨਾ ਲਓ ਮੇਰੇ ਦਾਤਿਆ, ਮੈਨੂੰ ਬਸ ਲੋੜ ਤੁਹਾਡੇ ਪਿਆਰ ਦੀ। ਮੈਨੂੰ ਬਸ ਲੋੜ ਤੁਹਾਡੇ ਪਿਆਰ ਦੀ। ਹੋ ਮੈਨੂੰ ਬਸ ਲੋੜ ਤੁਹਾਡੇ ਪਿਆਰ ਦੀ।